ਮੈਨੂੰ ਵੇਲਾ ਕਿਸੇ ਨੇ ਨੀ ਸੁਣਾ ਮਾਰੀ।
ਆਹੋ ਬਾਬਾ ਜੀ, ਤੁਹਾਡੇ ਤੁਹਾਡੇ ਲਈ ਵੱਖਰਾ ਟੇਬਲ ਲਵਾ ਦਈਏ ਬਾਬਾ ਜੀ।
ਵਗਦੇ ਤੇ ਹੁਣ ਮੈਂ ਉੱਥੇ ਚੱਲਿਆ ਖਾਣ ਹੈ।
ਤੁਹਾਨੂੰ ਮੈਂ ਅੰਦਰ ਪਹਿਲਾਂ ਆਵਾਜ਼ ਦੇ ਕੇ ਆਈ।
ਤੁਸੀਂ ਕਹਾ ਵੀਰੇ ਜੇ ਅੰਦਰ ਰਹਿਣਾ ਤਾਂ ਅੰਦਰ, ਨਹੀਂ ਤੇ ਬਾਹਰ ਆ ਜਾਓ। ਹੱਸਣ ਡਿਆ ਵਾ, ਹੱਸਣ ਡਿਆ, ਮੈਂ ਮਜ਼ਾਕ ਕਰ ਲਿਆ। ਹਾਂ ਚਲੋ ਛਕੋ ਤੁਸੀਂ, ਮੈਂ ਤਾਂ ਮਜ਼ਾਕ ਕਰ ਲਿਆ। ਕਿਹਨੇ ਕਰਨੀ ਹੈ?
ਇਹ ਵੀ ਕਰਨੇ ਹੋਏ ਫਿਰ ਅੱਜ।
ਹਾਂ,
ਓਏ ਹੋਏ ਹੋਏ, ਕੀ ਹਾਲ ਜੇ?
ਇਹ ਮਿਸੇ ਮੇਰੇ, ਹਾਂਜੀ, ਵਾਈਫ ਮੇਰੇ।
ਠੀਕ ਠਾਕ ਹੈ?
ਮਿਲਾ ਆਂਟੀ ਨੂੰ। ਹਾਂ
ਹਾਂ, ਵਧੀਆ।
ਹਾਂ, ਮਾਨੋ ਕਿੱਥੇ ਆ? ਤੇਰਾ ਭਲਾ ਜੇ। ਸਤਿ ਸ਼੍ਰੀ ਅਕਾਲ। ਬੜਾ ਲੋਕੇ ਬੈਠੀ ਆ। ਹਾਂ ਆ, ਬਹੁਤ ਸੋਹਣੀ ਹਵਾ ਲੱਗ ਜੂਗੀ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ? ਹਾਂ, ਤੋ ਲਾ ਫੋਨ ਉਹਨੂੰ, ਕਹੋ ਆਓ।
ਆਹੋ, ਕਹਿ ਰਹੇ ਹੋਣਗੇ ਆ ਜਾਓ ਹੁਣ।
ਆਹੋ ਹੈ ਮਾਰ ਮੂਰ ਧੋਕਾ ਉਹਨੂੰ। ਇਹ ਆਓ ਮੇਰੀ ਘਰ ਵਾਲੀ ਸਗੀ।
ਅਸੀਂ ਤਾਂ ਕਿ ਮਤਈ ਲੈ ਦੀ ਨਾਲ ਆ।
ਹਾਂ ਹਾਂਜੀ, ਇਹ ਵੱਡੀ ਬੇਟੀ ਆ, ਆ ਕੁਝ ਨਿੱਕੀ ਕੁੜੀ ਆ।
ਮਤਈਆਂ ਵੀ ਹੈਗੀਆਂ ਵਾ।
ਹੂੰ
ਪਾਣੀ ਪੀਣੀ ਪੀ ਲਿਆ ਜਾ। ਹੈਲੋ।
ਮਿਲਾ ਦੇ ਦੀਦੀ ਨੂੰ ਹੈਲੋ।
ਭਾਬੀ, ਭਾਬੀ, ਇਹ ਸਕੀ ਨਾ ਮਤਈਆਂ
ਹਾਂ, ਹੋਰ ਠੀਕ ਠਾਕ ਆ? ਚਾਹ ਪਾਣੀ ਨੂੰ ਪੁੱਛਣਾ ਹੈ ਕਿ?
ਜਿੱਥੋਂ ਆਪਾਂ ਚੂੜਾ ਲਿਆ।
ਅੱਛਾ, ਉੱਥੋਂ ਹੀ।
ਇਹ ਪਹਿਲਾਂ ਹੀ ਕੁਲਫੀਆਂ ਖਾਈ ਜਾਂਦੇ।
ਅੱਛਾ, ਆਂਦੇ ਕੁਛ
ਕਹਿੰਦੇ ਵੀਰੇ ਦਾ ਨੇਚਰ ਬਹੁਤ ਵਧੀਆ ਹੈ।
ਆ ਮੇਰਾ
ਮੈਨੂੰ ਕਹਿੰਦੇ ਤੁਹਾਡੇ ਸਕੇ ਬ੍ਰਦਰ ਆ।
ਆ ਤੂੰ ਆਖਣਾ ਆਹੋ ਦੇ। ਹਾਂ, ਇਹ ਬੁੱਢਾ ਪਾਠ ਬਹੁਤ ਕਰਦੀ ਹੈ। ਅੱਜ ਸੰਗਤ ਜੀ, ਅੱਜ ਪਿੰਡ ਕਾਲੇ ਆਏ ਸੀਗੇ। ਤਿੰਨ ਚਾਰ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਬੱਚੀ ਦਾ ਪੰਜ ਅਪ੍ਰੈਲ ਨੂੰ ਵਿਆਹ ਸੀਗਾ, ਪਿਓ ਸਿਰ ਤੇ ਨਹੀਂ ਸੀਗਾ ਤੇ ਜਿਹੜੀ ਦੂਜੀ ਭੈਣ ਆ, ਉਹ ਵੀ ਮੈਂਟਲੀ ਡਿਸਟਰਬ ਆ ਤੇ ਜਿਹੜਾ ਭਰਾ ਵਾ ਉਹ ਹਜੇ ਉਮਰ ਦੇ ਵਿੱਚ ਹਜੇ ਛੋਟਾ ਸੀਗਾ। ਤੇ ਚਲੋ ਸਾਰੀ ਸੰਗਤ ਦੇ ਸਹਿਯੋਗ ਨਾਲ ਅੱਜ ਬੱਚੀ ਦੇ ਵਿਆਹ ਦੇ ਕਾਰਜ ਕਰ ਰਹੇ ਹਾਂ।
ਇੱਕ ਤੇ ਬਾਬਾ ਜੀ ਆਲੂ ਫਿੰਗਰ ਬਣਾਏ ਜੋ, ਇੱਕ ਬ੍ਰੈਡ ਵਾਲਾ ਪਕੌੜਾ ਜੀ ਤੇ ਇੱਕ ਪਾਲਕ ਵਾਲਾ ਜੀ।
ਅੱਛਾ ਜੀ। ਹਾਂਜੀ, ਪਾਲ ਪਾਲ ਪੂਰੇ ਤਿਆਰ ਆ।
ਠੀਕ ਹੈ ਜੀ, ਹਾਂਜੀ।
ਕਿੰਨੇ ਬੰਦੇ ਦਾ ਅਰੇਂਜਮੈਂਟ ਹੈ?
ਇਹ ਅਰੇਂਜਮੈਂਟ ਜੀ ਢਾਈ ਤਿੰਨ ਸੌ ਬੰਦੇ ਦਾ ਹੈਗਾ ਜੀ।
ਢਾਈ ਸੌ ਤਿੰਨ ਸੌ ਦਾ, ਠੀਕ ਹੈ।
ਹਾਂਜੀ।
ਤੇ ਇਧਰਲੇ ਬੰਨੇ ਸਬਜ਼ੀਆਂ ਤਿਆਰ ਆ?
ਤੇ ਸਬਜ਼ੀ ਇੱਧਰ ਜੋ ਜੀ। ਹਾਂਜੀ।
ਕਿਹੜੀ ਕਿਹੜੀ?
ਆਹ ਬਾਬਾ ਜੀ ਦਾਲ ਬਣਾਈ ਜੀ, ਦਾਲ ਮੱਖਣੀ।
ਅੱਛਾ, ਦਾਲ ਮੱਖਣੀ ਬਣ ਗਈ।
ਹਾਂਜੀ। ਹਾਂਜੀ। ਤੇ ਆਹ ਬਣਾਇਆ ਜੀ ਮਟਰ ਪਨੀਰ।
ਅੱਛਾ
ਮਿਕਸ ਹਜੇ ਤਿਆਰ ਹੋਣੀ ਜੀ, ਚੌਲਾਂ ਨੂੰ ਦਮ ਦਿੱਤਾ ਹੋਇਆ।
ਅੱਛਾ ਅੱਛਾ, ਤਿੰਨ ਸਬਜ਼ੀਆਂ ਮਤਲਬ ਕਿ ਮਿਕਸ ਦਾਲ ਤੇ ਇੱਕ ਮਟਰ ਪਨੀਰ ਤੇ ਚੌਲਾਂ ਨੂੰ।
ਹਾਂਜੀ ਹਾਂਜੀ ਹਾਂਜੀ, ਤਿੰਨ ਸੌ।
ਰਾਤ ਆ ਚੁੱਕੀ ਆ ਤੇ ਪ੍ਰਸ਼ਾਦਾ ਪਾਣੀ, ਚਾਹ ਪਾਣੀ ਛਕਾ ਕੇ ਫਿਰ ਆਪਾਂ ਇਹਨਾਂ ਨੂੰ ਫੇਰਿਆਂ ਤੇ ਲੈ ਕੇ ਚੱਲਾਂਗੇ। ਆਓ ਤੁਹਾਨੂੰ ਵੀ ਦਿਖਾਈਏ ਚਾਹ ਪਾਣੀ ਦਾ ਅਰੇਂਜਮੈਂਟ ਕਿੱਦਾਂ ਦਾ ਸੀਗਾ। ਜੇਕਰ ਅਰੇਂਜਮੈਂਟ ਵਧੀਆ ਲੱਗੇ, ਸਭ ਸਿਸਟਮ ਵਧੀਆ ਲੱਗੇ, ਤਾਂ ਇਸ ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਤੁਹਾਡੇ ਲਾਈਕ ਸ਼ੇਅਰ ਨਾਲ ਹੋ ਸਕਦਾ ਇਹ ਵੀਡੀਓ ਉਹਨਾਂ ਪਰਿਵਾਰਾਂ ਤੱਕ ਪਹੁੰਚੇ ਜਿਨ੍ਹਾਂ ਦੇ ਪਰਿਵਾਰਾਂ ਨੂੰ ਆਪਣੀ ਸੇਵਾ ਦੀ ਲੋੜ ਹੈ ਜੀ। ਧੰਨਵਾਦ।
ਠੀਕ ਆ ਵੀਰ ਜੀ? ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਭਰਾ, ਸਤਿ ਸ਼੍ਰੀ ਅਕਾਲ। ਹੋਰ ਭਰਾ, ਵਧਾਈਆਂ ਹੋਣ ਮੇਰੇ ਭਰਾ ਨੂੰ। ਹੋਰ ਠੀਕ ਠਾਕ? ਚਲੋ ਵਧੀਆ ਚਾਹੀਦਾ ਭਰਾ। ਚਲੋ ਭਰਾ, ਬਹੁਤ ਸਿਆਣੀ ਕੁੜੀ ਆ, ਪਾਠ ਕਰਦੀ ਆ।
ਦੇ ਪਾ ਕਾਫੀ ਯਾਰ। ਹਾਂਜੀ ਹਾਂਜੀ।
ਚਲੋ ਸ਼ੁਕਰ ਆ ਭਰਾ, ਕਰਮਾਂ ਵਾਲਿਆਂ ਨੂੰ ਮਿਲਦੀਆਂ ਇਹੋ ਜਿਹੀਆਂ ਭੈਣਾਂ।
ਪਾਣੀ ਹੋਰ ਰਹਿ ਗਿਆ।
ਹੋਰ ਨਵੇਂ ਤਾਂ ਠੀਕ ਠਾਕ?
ਜਨ ਕਹੇ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ ਸਭ।
ਸਾਰਿਆਂ ਤੇ ਨਹੀਂ ਪਾਉਣਾ,
ਇਹ ਧੋਖਾ ਕਰਨ ਲੱਗੀ ਆ ਵਿਆਹ ਵਾਲੇ ਮੁੰਡੇ ਨਾਲ, ਉੱਤੇ ਪਾ ਦਿੱਤਾ ਨਿੰਬੂ ਪਾ ਦਿੱਤਾ ਵਾ ਸਲਾਦ ਉੱਤੇ ਨਿੰਬੂ ਪਾਉਂਦੇ ਤੇ ਮੈਂ ਵੀਹ ਵਾਰੀ ਵੇਖਿਆ, ਜਾਂ ਬਰਫੀ ਦੇ ਉੱਤੇ ਨਿੰਬੂ ਪਾਉਂਦੀ ਆ ਕੱਲੀ ਸਾਡੀ ਮਾਣੋ ਵੇਖੀ ਮੈਂ।
ਨਹੀਂ ਲੱਗਦਾ।
ਹਾਂ, ਇਹ ਵੀ ਨਾਲ ਹੀ ਆ।
ਨਹੀਂ, ਅਭੀ ਨਾਲ ਹੀ ਆ ਸਾਡੇ।
ਮਾਸਟਰ ਮਾਈਂਡ ਕਿਹੜੀ ਤੁਹਾਡੀ ਚੋਂ?
ਮੈਂ
ਤੂੰ ਆ ਸ਼ੈਤਾਨ ਦੀ ਡਿਊਟੀ ਆ। ਪੁੱਤ ਸਾਈਡ ਤੇ ਹੋ ਜਾ।
ਪੀਸ
ਇੱਧਰ ਸਾਹਮਣੇ ਧਿਆਨ ਦਿਓ ਜੇ, ਨਾ ਰੱਖਿਓ ਫੇਸ ਦੇ। ਵੇਖਿਓ ਸਾਹਮਣੇ।
ਹੈ ਨਿੰਬੂ ਵਾਲੀ
ਵੇਟ ਕਰਿਓ ਇੱਕ ਮਿੰਟ ਕਾਕੇ, ਇੱਧਰ ਖਵਾ ਦੋ। ਵੀਰ ਜੀ, ਰਿਬਨ ਨੂੰ ਹੱਥ ਰੱਖਿਓ ਜੀ ਥੋੜਾ। ਹਾਂ, ਦੇਖਿਓ ਇੱਧਰ ਸਾਹਮਣੇ, ਨਾਲ ਹੋ ਜਿਓ।
ਹੋਇਆ ਕੁਛ ਨਹੀਂ ਹੋਇਆ। ਆਹੋ ਆਹੋ, ਕਰੋ ਹੁਣ ਪੂਰੀ ਸਾਡੀ ਮੰਗ। ਦੱਸੋ ਕੁੜੀਓ ਕਿੰਨੇ ਪੈਸੇ ਲੈਣੇ?
ਇਕਵੰਜਾ ਸੌ।
ਇਕਵੰਜਾ ਸੌ।
ਹਾਏ
ਦੱਸੋ ਦੱਸੋ ਕੁੜੀਓ ਕਿੰਨੇ ਪੈਸੇ ਲੈਣੇ?
ਇਕਵੰਜਾ ਸੌ।
ਕਿੰਨੇ ਪੈਸੇ ਲੈਣੇ?
ਇਕਵੰਜਾ ਸੌ।
ਕਰੋ ਹੁਣ ਸਾਡੀ ਮੰਗ ਪੂਰੀ।
ਕਦੋਂ ਕਦੋਂ?
ਕਿੰਨੇ ਪੈਸੇ ਲੈਣੇ?
ਇਕਵੰਜਾ ਸੌ।
ਕਿੰਨੇ?
ਇਕਵੰਜਾ ਸੌ।
ਸੁਣਿਆ ਨਹੀਂ।
ਇਕਵੰਜਾ ਸੌ।
ਫੇਰ ਕਿਉਂ? ਫੇਰ ਕਿਉਂ? ਕਿੰਨੇ ਪੈਸੇ ਲੈਣੇ?
ਇਕਵੰਜਾ ਸੌ।
ਚੁੱਕਦਾ ਪੁੱਤ, ਚੁੱਕਦਾ। ਉਧਰੇ ਉਧਰੇ ਪੈਸੇ ਲੈਣ ਡੀਆਂ ਵੇ, ਵਿਚਾਰਿਆਂ ਨੂੰ ਖੋਹਣ ਡੀਆਂ ਪੈਸੇ ਉਹਨਾਂ ਤੋਂ, ਲੁੱਟਣ ਡੀਆਂ ਉਧਰੇ।
ਕੋਈ ਸੰਗ ਆ ਥੱਲੇ ਕੋ ਮੇਰਾ ਜੇ।
ਹੈ ਧਾਰ ਤੂੰ ਨਹੀਂ ਚੱਲਣਾ
ਨਹੀਂ ਕਹਿੰਦੇ ਬਰਫੀ ਚ ਪਾਇਆ ਹੀ ਕੁਝ, ਪਰ ਹੋਇਆ ਕੁਛ ਨਹੀਂ, ਕੁਛ ਨਹੀਂ ਪਾਇਆ, ਸੱਚੀ ਕੁਛ ਨਹੀਂ ਪਾਇਆ।
ਹੈ। ਬਰਫੀ 'ਚ ਕੀ ਪਾਇਆ? ਬਰਫੀ 'ਚ ਦੂਜਾ ਮਿੱਠਾ ਪਾਇਆ, ਖੋਆ ਪਾਇਆ। ਹੋਇਆ ਭਾਈ ਕੋਈ?
ਦੱਸਾਂ ਦੱਸਾਂ ਕਿੰਨੇ ਪੈਸੇ ਲੈਣੇ?
ਬੋਲੋ ਮੇਰੀ ਬੱਕਰੀਓ। ਹਾਂ ਤੇ ਹਰ ਗਾਟਾ ਲਾ ਦੇ।
ਕਰ ਕੱਟੋ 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 ਤੇ ਤਾੜੀਆਂ। ਨਹੀਂ ਚ ਕੁਛ ਨਹੀਂ ਪਾਇਆ, ਸੱਚੀ ਇਹ ਸਹੀ ਆ।
ਕੁਝ ਨਹੀਂ ਪਾਇਆ, ਕੋਈ ਨਹੀਂ ਪਾਇਆ,
ਨਹੀਂ ਨਹੀਂ, ਥੋੜਾ ਥੋੜਾ ਨਹੀਂ ਪਾਇਆ।
ਸੋਡਾ ਪਾਇਆ। ਹਾਂ, ਇਹ ਤਾਂ ਪੰਦਰਾਂ ਵੀਹ ਮਿੰਟਾਂ ਬਾਅਦ ਪਤਾ ਲੱਗੂ ਕੀ ਪਾਇਆ ਸੀ। ਪਾਇਆ ਉਹ ਤਾਂ ਟਾਇਲਟ ਲੱਗ ਗਈ ਆ। ਮੈਨੂੰ ਵੇਲਾ ਕਿਸੇ ਨੇ ਨੀ ਸੁਣਾ ਮਾਰੀ। ਆਵਾਜ਼ ਤੇ ਮੈਂ ਉੱਥੇ ਚੱਲਿਆ ਗਾਲ ਹੈ। ਤੁਸੀਂ ਕਹਾ ਵੀਰੇ ਜੇ ਅੰਦਰ ਰਹਿਣਾ ਤਾਂ ਅੰਦਰ, ਨਹੀਂ ਤੇ ਬਾਹਰ ਆ ਜਾਓ। ਹੱਸਣ ਡਿਆ ਵਾ, ਹੱਸਣ ਡਿਆ, ਮੈਂ ਮਜ਼ਾਕ ਕਰ ਲਿਆ। ਹਾਂ ਚਲੋ ਛਕੋ ਤੁਸੀਂ, ਮੈਂ ਤਾਂ ਮਜ਼ਾਕ ਕਰ ਲਿਆ। ਕਿੱਦਾਂ ਮਾਤਾ ਜੀ, ਕਿੱਦਾਂ ਰਿਹਾ? ਵਧੀਆ ਰਿਹਾ ਹੈ?
ਵਧੀਆ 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 ਵਧੀਆ, ਬਹੁਤ ਵਧੀਆ।
ਵਧੀਆ ਹੋ ਗਿਆ। ਹਾਂ, ਤੇ ਐਵੇਂ ਘਬਰਾਈ ਜਾਂਦੇ ਸੀ ਤੁਸੀਂ।
ਨਹੀਂ ਨਹੀਂ, ਤੂੰ ਤੇ ਸਾਨੂੰ ਦੱਸਿਆ ਨੀ ਮੁੜ ਕੇ, ਤਾਂ ਅਸੀਂ ਤੇ ਉੱਥੋਂ ਭੱਜ ਗਏ ਮਰਾਣੇ, ਉੱਥੋਂ ਮੁੜ ਕੇ ਆਏ ਗੁਰਦਾਰਿਓਂ।
ਵਾਹਿਗੁਰੂ ਕਰਨ ਵਾਲਾ। ਕਿੱਦਾਂ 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 ਜੀ? ਅੱਛਾ, ਮੈਨੂੰ ਤਾਂ ਆਪ ਇੱਥੇ ਆਣ ਕੇ ਪਤਾ ਲੱਗਾ ਤੇ।
ਅਸੀਂ ਗੁਰਦੁਆਰੇ ਚਲੇ। ਆ ਵੇਲਾ, ਚੱਲ ਕੋਈ ਨੀ, ਤੇ ਸਗੋਂ ਵਧੀਆ ਸੀ।
ਹਾਂ, ਇੱਥੇ ਵਧੀਆ ਹੋ ਗਿਆ ਲਾਗੇ।
ਮੈਂ ਬਾਬਾ ਜੀ ਦੀ ਆਸ ਮੁਰਾਦ ਪੂਰੀ ਹੋਈ। ਬਾਬਾ ਜੀ ਕਹਿੰਦਾ ਤਾਂ ਵਾਧੂ ਖੁੱਲਾ, ਇੱਥੇ ਹੀ ਕਰਨਾ ਹੈ।
ਅੱਗੇ ਵੀ ਉਹਨਾਂ ਦਾ ਇੱਥੇ ਹੀ ਹੋਇਆ ਆ।
ਇੱਥੇ ਹੀ ਵਧੀਆ ਸੀ। ਹਾਂ, ਵਧੀਆ ਥਾਂ ਖੁੱਲਾ ਸੀ, ਨਾਲੇ ਇੰਨਾ ਨੀ ਜਿੰਨਾ ਇਹ ਆਂਦੇ ਸੀ ਕਿ ਨਹੀਂ ਹੈਗਾ ਹੀ ਇੰਨਾ।
ਹਾਂ, ਨਹੀਂ ਵਧੀਆ। ਹੂੰ, ਚਲੋ ਮਾਤਾ ਉਹ ਚਲੋ।
ਬਹੁਤ ਵਧੀਆ ਹੋ ਗਿਆ ਬਾਬਾ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਹਾਂ ਹਾਂ, ਛਕ ਲਿਆ ਪ੍ਰਸ਼ਾਦਾ?
ਹਾਂ, ਆਨੇ ਆ ਛਕਣ ਲੱਗੇ ਆ, ਪਤਾ ਵਾਲੀਆਂ ਨਹੀਂ ਹੈਗੀਆਂ, ਮੈਂ ਆ ਜਾਣ ਪਲੇਟਾਂ ਜੀਆਂ।
ਹਾਂਜੀ, ਆ ਜਾਓ, ਛਕ ਲਓ। ਹਾਂ ਹਾਂ, ਆ ਜਾਓ।
ਕੋਈ ਨੀ, ਕੋਈ ਨੀ, ਆਵੇ ਆ ਗਈਆਂ।
ਛਕ ਲਿਆ ਪ੍ਰਸ਼ਾਦਾ? ਹਾਂ, ਨਹੀਂ ਬਸ ਬੈਠੇ ਵੀ ਬਸ ਛਕੀਏ ਪ੍ਰਸ਼ਾਦਾ। ਆ ਜਾ ਚਮਚੇ ਪੁੱਤ, ਥਾਣੇ ਚੱਲਣਾ ਅੱਜ।
ਆਓ, ਚਮਚੇ ਨਹੀਂ ਹੈਗੇ।
ਆ ਜਾ, ਹੈ ਹੋਣਗੇ। ਹਾਂ ਹਾਂ,
ਹੈਗੀ ਨੀ ਚਮਚਾ।
ਆਵੇ ਚਮਚਾ। ਹਾਂ,
ਤੈਨੂੰ ਪੁੱਛਿਆ ਹੀ ਨਹੀਂ ਮੈਂ। ਥੱਲੇ ਕਰ ਪਹਿਲਾਂ।
ਗੰਢੇ ਨਹੀਂ ਖਾਣੇ, ਗੰਢੇ ਸਮੈਲ ਆਉਂਦੀ ਮੂੰਹ ਚੋਂ। ਚਮਚਾ ਚਮਚੇ ਨੂੰ ਪੁੱਛਾਂ ਉਹ
ਚਾਵਲ ਪਾ ਲਏ ਆ।
ਆਹੋ, ਕੋਈ ਨੀ, ਆ ਜਾਣੇ ਆ।
ਅੱਛਾ, ਪਾਣੀ ਆ ਜਾਂਦੇ।
ਚਮਚਾ ਗਲਾ ਫੜੀ ਇੱਕ ਮਾਨੋ ਖੁਸ਼ ਆ ਮੇਰੀ ਭੈਣ?
ਠੀਕ ਹੈ ਜੀ, ਆ ਤੁਸੀਂ ਚੁੱਕ ਲੈਣੇ ਆ।
ਠੀਕ ਆ। ਹਾਂ, ਤੂੰ ਇੱਧਰ ਜਾ, ਇੱਧਰ ਜਾ।
ਪਰੇ ਰੱਖੋ ਬਰੋ।
ਮੈਂ ਮਾਨੋ ਨੂੰ ਸ਼ਗਨ ਦੇਣਾ, ਤੂੰ ਇੱਧਰ ਦੇ। ਆ ਲੈ, ਹੱਥ ਲਾ ਕੇ ਫੇਰ ਮੈਂ ਵਾਪਸ ਕਰ ਦੇ। ਹਾਂ ਹਾਂ, ਰੱਬ ਤੈਨੂੰ ਖੁਸ਼ ਰੱਖੇ। ਆ ਲੈ, ਆ ਤੇਰੇ ਹੀ ਚੰਗਾ। ਹਾਂ, ਤੇ ਉਹਨੂੰ ਭਾਈ ਨੂੰ ਦੇ ਦੇ ਵਿਚਾਰੇ ਨੂੰ ਯਾਰ।
ਇੱਧਰ ਗੱਲ ਚਲੋ
ਹਾਂ ਹਾਂ ਮੇਰਾ ਇਹਦਾ ਉਧਰ ਹੀ ਧਿਆਨ ਹੀ।
ਵੱਡੇ ਹੋਰ ਉਹ ਵੀਰ ਨੂੰ ਅੱਗੇ ਕਰ ਦਿਓ
ਹੋਰ ਲਾਓ ਜੀ, ਲਾਓ ਮਾਂ।
ਵਾਹਿਗੁਰੂ ਖੁਸ਼ ਰੱਖੇ।
ਵੀਰ, ਅੱਗੇ ਨੂੰ ਆ ਜਾਣ। ਬਾਬਾ ਜੀ ਅੱਗੇ ਇੱਧਰ ਹੀ। ਹਾਂ, ਠੀਕ ਹੈ ਜੀ। ਸਾਹਮਣੇ ਧਿਆਨ ਦਿਓ ਜੀ ਇੱਧਰ ਸਾਰੇ। ਵੇਟ।
ਇੱਕ ਮਿੰਟ ਪੁੱਤ, ਇੱਕ ਮਿੰਟ ਭੈਣੇ, ਇੱਕ ਨਹੀਂ, ਇੱਕ ਮਿੰਟ ਵੇਖਿਓ, ਛੱਡ
ਲੰਘ ਲੈਂਦੇ ਸਰ।
ਮੈਂ ਨੰਗ ਲੈਂਦੇ ਫੋਨ ਕਰ ਲਾ। ਆਕਾਸ਼।
ਮੈਨੂੰ ਵਿੱਚ ਪਤਾ, ਮੈਂ ਵੀ ਨਿਕਲਦਾ ਬਾਹਰ ਹੀ ਨਾਲ ਹੀ ਮੁੱਤੀਏ। ਕੋਈ ਕੋਈ ਰਹਿਣ ਰਹਿਣ ਦੋ, ਕੋਈ ਕੋਈ
ਆਂਦਰ ਨੀ ਸਾਡੜਾ ਨਾ ਪਾਲੀਏ।
ਕੁੜੀ ਬੜੀ ਨੇਕ ਹੀ ਗੁਰੂਆ, ਬਹੁਤ ਬੜਿਆਂ ਲੋਕਾਂ ਸਲਾਈ ਗੁਰੂਆ।
ਹੂੰ,
ਕਿਵੇਂ
ਪੁਰਾਣਾ ਰੋਂਡਾ ਬਈ।
ਹਾਏ ਚਾਰ ਕਰ ਤੂੰ ਸਾਨੂੰ ਮਿਲੇ ਵਡਿਆਈ ਅੰਦਰ ਤੇ।
ਛੱਡੇ ਮਾੜੇ, ਇੱਕ ਮਿੰਟ, ਲੰਘ ਲੰਘ ਲੈ ਲਓ,
ਹਾਏ ਬਾਬਲ ਰੋਵੇ, ਹਾਏ ਬਾਬਲ ਰੋਵੇ ਜੋ ਕਦੀ ਹੈ ਸਾਵਨ ਦੀ ਆਈ।
ਲੰਘ ਲੈ ਲਓ।
ਹਾਏ ਅੱਖੀ ਨਦੀ ਹੰਝੂਆਂ ਦੀ ਵਗਦੀ, ਹਾਏ ਵੀਰ ਦੇ ਤੇ ਅੱਖੀ ਨਦੀ ਹੰਝੂਆਂ ਦੀ ਵਗਦੀ। ਕੋਲੀ ਕੋਲ ਅੱਖ ਦੀ ਬਾਬੋ ਹੱਸਦੀ, ਹਾਏ ਕੋਲੀ ਕੋਲ ਖੜੀ ਬਾਬੋ ਕਿੜ ਕਿੜ ਓ ਬਾਬਲਾ ਪਟੋਲੇ ਨੀ। ਹਾਏ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਇਹ ਰੱਬਾ
ਅੱਗੇ ਜਾਵਾਂ,
ਹਾਂ
ਜੁਗ ਜੁਗ ਵਸੇ
ਅੱਗੇ ਜਾਵਾਂ।
ਹਾਂ, ਅੱਗੇ ਜਾ, ਆਓ ਫਰੰਟ ਤੇ ਜਾ।
ਅੰਮੀ ਬਾਬਲੇ ਦਾ ਵੇੜਾ,
ਕੈਮਰਾ ਕੈਮਰੇ ਸਾਹਮਣੇ।
ਜੁਗ ਵਸੇ ਅੰਮੀ ਬਾਬਲੇ ਦਾ ਵੇੜਾ। ਕਿਤੇ ਵੀ ਨੇ ਸਰਦੂ ਤੇਰੇ ਘਰ ਰਹਿ ਗਈਆਂ ਹੋਲੀ ਨਸੀਬਾਂ ਦੀਆਂ, ਹੋਲੀ ਵਿੱਚ ਪੈ ਗਈਆਂ ਬਾਬਲ ਮੇਰੀਆਂ।
ਬਾਬਲ ਮੇਰੀਆਂ ਗੁੱਡੀਆਂ
ਤੇਰੇ ਘਰ ਰਹਿ
ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ
ਰਹਿ ਗਈਆਂ।
ਓ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਿਆ। ਓਏ ਅੱਜ ਤੱਕ ਮੈਨੂੰ ਮਾਂ ਮੇਰੀ ਨੇ ਹੋਣ ਨਾ ਦਿੱਤਾ ਪਰਾਈ, ਆ ਚੱਲੀ
ਅੱਜ ਕਰ ਸੋਹਰਿਆਂ ਦੇ, ਹਾਏ ਵੇਖ ਕੇ ਅੱਖ ਭਰ ਆਈ।
ਹੰਝੂਆਂ ਨਾਲ ਮਾਂ ਮੇਰੀ ਏ, ਹੰਝੂਆਂ ਨਾਲ ਮਾਂ ਮੇਰੀ ਏ।
ਹਾ ਮੁੱਕ ਹੋਈ ਜਾਂਦੀ ਆ ਥੋੜਾ ਚਿਰ ਖੜ ਜਾ, ਓ ਮਾਰਈ ਜਾਂਦੀ ਆ ਥੋੜਾ ਚਿਰ ਖੜ ਜਾ ਮਾਹੀਆ ਵੇ।
ਓ ਲਾਵੋ ਨੀ ਲਾਵੋ ਨੀ ਇਹਨੂੰ ਆ ਸਗਨਾਂ ਦੀ ਮਹਿੰਦੀ।
ਹਾਏ ਲਾਵੋ ਨੀ ਲਾਵੋ ਨੀ ਲਾਵੋ ਸ਼ਗਨਾਂ ਦੀ ਮਹਿੰਦੀ।
ਧੀਆਂ ਮੁਟਿਆਰਾਂ ਹੋਈਆਂ,
ਧੀਆਂ ਮੁਟਿਆਰਾਂ ਹੋਈਆਂ,
ਬਾਬਲ ਮੇਰੇ ਨੂੰ ਅੜੀਆਂ ਨੀਂਦ ਨਾ ਪੈਂਦੀ।
ਓ ਲਾਵੋ ਨੀ ਲਾਵੋ ਲਾਵੋ ਸ਼ਗਨਾਂ ਦੀ ਮਹਿੰਦੀ।
ਓ ਸੁਪਲੀ ਦੀ ਤਾਰ ਨੀ ਮਾਏ, ਆ ਤੇਰਾ ਮੇਰਾ ਟੁੱਟ ਗਿਆ।
ਓ ਮਾੜੀ ਕੱਚੀ ਦੇ ਪਿਆਰ ਨੀ ਮਾਏ।